ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਗੁਰਦੁਆਰਾ Dera santghar Harkhowal ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਜਵਾਲਾ ਸਿੰਘ ਜੀ ਦੀ ਬਰਸੀ ਸਮਾਗਮ ਮੌਕੇ ਧਾਰਮਿਕ ਸਮਾਗਮ ਸੰਤ ਬਾਬਾ ਅਮਰਜੀਤ ਸਿੰਘ ਜੀ ਮੁਖੀ ਹਰਖੋਵਾਲ ਸੰਪਰਦਾਇ ਜੀ ਦੀ ਸਰਪ੍ਰਸਤੀ ਹੇਠ ਕਰਵਾਏ ਜਾ ਰਹੇ ਨੇ। ਸੋ ਇਸ ਮੌਕੇ ਵੱਖ-ਵੱਖ ਗੁਰਦੁਆਰਾ ਸਾਹਿਬ ਵੱਲੋਂ, ਵੱਖ-ਵੱਖ ਸੰਸਥਾਵਾਂ ਵੱਲੋਂ ਗੁਰੂ ਕੇ ਲੰਗਰ ਲਗਾਏ ਜਾ ਰਹੇ ਨੇ। ਸੋ ਇਸ ਮੌਕੇ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ ਵਾਲੇ ਸੰਗਤ ਵੱਲੋਂ ਵੀ ਚਾਹ ਪਕੌੜੇ ਦੇ ਲੰਗਰ ਲਗਾਏ ਗਏ ਨੇ। ਸੋ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੇਵਾਦਾਰ ਗੁਰਬਖਸ਼ ਸਿੰਘ ਜੀ ਨੇ ਦੱਸਿਆ ਕਿ ਸੰਤ ਬਾਬਾ ਖੁਸ਼ਹਾਲ ਸਿੰਘ ਜੀ, ਸੰਤ ਬਾਬਾ ਭਗਤ ਸਿੰਘ ਜੀ, ਸੰਤ ਬਾਬਾ ਸਾਦੀ ਸਿੰਘ ਜੀ ਵੱਲੋਂ ਭੇਜੀਆਂ ਹੋਈਆਂ ਸੰਗਤਾਂ ਵੱਲੋਂ ਅੱਜ ਚਾਹ ਪਕੌੜੇ ਦੇ ਲੰਗਰ ਲਗਾਏ ਗਏ ਨੇ। ਆਓ ਅਸੀਂ ਗੱਲਬਾਤ ਕਰਦੇ ਹਾਂ ਸੇਵਾਦਾਰ ਗੁਰਬਖਸ਼ ਸਿੰਘ ਜੀ ਨਾਲ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਕ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਪੜ ਦਰਬਾਰ ਵੱਲੋਂ ਜੋ ਅੱਜ ਕਾਰ ਸੇਵਾ ਚੱਲ ਰਹੀ ਹੈ ਲੰਗਰਾਂ ਦੀ, ਚਾਹ ਦੇ ਲੰਗਰ, ਮਠਿਆਈਆਂ ਦੇ ਲੰਗਰ, ਪ੍ਰਸ਼ਾਦ ਦੇ ਲੰਗਰ, ਫਰੂਟ ਦੇ ਲੰਗਰ ਤੇ ਦੁੱਧ ਦੇ ਲੰਗਰ, ਕੌਫੀ ਦੇ ਲੰਗਰ ਚੱਲ ਰਹੇ ਹਨ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਆਲ ਇੰਡੀਆ ਸਰਬਧਰਮ ਸਟੇਟ ਦਾ ਪੰਜਾਬ ਅਤੇ ਸਰਬਤੀ ਨਿਊਜ਼ ਵੱਲੋਂ ਅੱਜ ਉਸ ਪਵਿੱਤਰ ਸਥਾਨ ਤੇ ਹਾਜ਼ਰ ਹੋਇਆ, ਜਿੱਥੇ ਕਿ ਅੱਜ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਦੇ ਸਮਾਗਮ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਜੋ ਰੋਪੜ ਵੱਲੋਂ ਸੱਚੇ ਦਰਬਾਰ ਵੱਲੋਂ ਅੱਜ ਗੁਰੂ ਕੇ ਲੰਗਰ ਲਾਏ ਜਾ ਰਹੇ ਹਨ, ਇਹ ਦੇਖਣ ਯੋਗ ਹਨ। ਹੁਣ ਤੋਂ ਨਹੀਂ, ਕਈਆਂ ਰੋਜ਼ ਤੋਂ ਹੀ ਲਗਾਤਾਰ ਲੰਗਰ ਚੱਲ ਰਹੇ ਨੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਆਈਆਂ ਸੰਗਤਾਂ ਦੇ ਤੇ ਦੇਸ਼ ਵਿੱਚ ਬੈਠੀਆਂ ਸੰਗਤਾਂ ਦੇ ਤੇ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਦੇ। ਇਸ ਗੁਰਮਤਿ ਸਮਾਗਮ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸੰਤ ਬਾਬਾ ਖੁਸ਼ਹਾਲ ਸਿੰਘ ਜੀ, ਸੰਤ ਬਾਬਾ ਭਗਤ ਸਿੰਘ ਜੀ, ਬਾਬਾ ਸ਼ਾਦੀ ਸਿੰਘ ਜੀ ਦੇ ਬਲ 'ਤੇ ਇਹ ਸੇਵਾ ਕਰਾਈ ਜਾਂਦੀ ਹੈ ਲੰਗਰ ਦੀ ਜੀ। ਉਹਨਾਂ ਨੇ ਇਹ ਬਖਸ਼ੀ ਵੀ ਹੈ, ਬਖਸ਼ਣ ਵੀ ਜੋ ਬੀਬੀਆਂ ਸੇਵਾਦਾਰ ਸਾਰੇ ਆਏ ਵੇ ਸੇਵਾ ਕਰਨ ਜੀ। ਠੀਕ ਹੈ ਜੀ।
ਗੁਰਦੁਆਰਾ ਹੈੱਡ ਦਰਬਾਰ ਰੋਪੜ।
ਹਾਂ, ਕੋਟ ਪੁਰਾਣ। ਹਾਂ, ਰੋਪੜ ਤੋਂ।
ਅਸੀਂ ਰੋਪੜ ਤੋਂ ਆਈ ਸੰਗਤ, ਦੂਰ ਦੁਰੇਡੇ ਤੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਤੁਸੀਂ ਕਾਰ ਸੇਵਾ ਰੋਪੜ ਕੋਟ ਦਰਬਾਰ ਤੋਂ ਆ ਕੇ ਆਪਣੀ ਇੱਥੇ ਸੰਗਤਾਂ ਦੀ ਸੇਵਾ ਕਰ ਰਹੇ ਹਨ। ਸੰਗਤਾਂ ਮਹਾਂਪੁਰਸ਼ਾਂ ਵੱਲੋਂ ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਲਾਇਆ ਸਿਰ ਤੇਰਾ, ਧੰਨ ਧੰਨ ਹਮਾਰੇ ਭਾਗ।
ਘਰ ਆਇਆ ਪਿਰ ਤੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਤੇਰਾ।
ਕਿੱਥੋਂ ਸੇਵਾ ਕਰਨਾ ਹੈ?
ਅਸੀਂ ਰੋਪੜ ਤੋਂ ਆਏ।
ਹਾਂ, ਠੀਕ ਹੈ। ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਨਵਪ੍ਰੀਤ ਕੌਰ ਹੈ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ?
ਅਸੀਂ ਕੱਲ੍ਹ ਸ਼ਾਮ ਨੂੰ ਆਏ ਤੇ।
ਠੀਕ ਹੈ, ਸ਼ਾਬਾਸ਼, ਬਹੁਤ ਵਧੀਆ। ਹਾਂਜੀ, ਤੁਹਾਡਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ, ਸਾਡਾ ਪਿੰਡ ਹੈ ਜੀ ਮਾਲਾ ਚੱਲੀਆਂ, ਅਸੀਂ ਰੋਪੜ ਦੇ ਨਾਲ ਤੋਂ ਆਏ ਹਾਂ ਤੇ ਰਹਿੰਦੇ ਅਸੀਂ ਚੰਡੀਗੜ੍ਹ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਸੀਂ ਹਰੇਕ ਸਾਲ ਮਹਾਰਾਜ ਦੀ ਬਰਸੀ ਤੇ ਆਉਂਦੇ ਹਾਂ।
ਹਾਂ, ਪਿਛਲੇ ਸਾਲ ਵੀ ਆਪਾਂ ਆਏ ਸੀਗੇ।
ਹਾਂਜੀ, ਪਿਛਲੀ ਸਾਲ ਵੀ ਆਏ ਤੇ ਤੇ ਅਸੀਂ ਜਦ ਮਹਾਰਾਜ ਦੇ ਜਦੋਂ ਜਨਮ ਦਿਨ ਹੁੰਦੇ ਆ ਉਸ ਦਿਨ ਵੀ ਆਉਂਦੇ ਅਸੀਂ।
ਬਹੁਤ ਵਧੀਆ।
ਹਾਂਜੀ, ਬਹੁਤ ਕਿਰਪਾ ਮਹਾਰਾਜ ਦੀ।
ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਖਾਲਸਾ
ਹਾਂਜੀ, ਤੁਹਾਨੂੰ ਵੀ ਬਹੁਤ ਜ਼ਿਆਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵਾਹਿ ਫਤਿਹ ਜੀ। ਖਾਲਸਾ ਵਾਹਿ ਫਤਿਹ।
ਵਾਹਿਗੁਰੂ।
ਤੁਸੀਂ ਇੰਨੀ ਠੰਡ ਵਿੱਚ ਆਏ ਆ, ਧੁੰਦ ਦੇ ਵਿੱਚ ਆਏ ਆ, ਸੇਵਾ ਦਾ ਚਾਅ ਆ ਤੁਹਾਨੂੰ ਹੈ।
ਹਾਂ। ਹਾਂਜੀ।
ਗੁਰੂ ਮਹਾਰਾਜ ਚਰਨ ਕਰਦੇ ਆਏ ਹੋ ਤੁਸੀਂ?
ਹਾਂ, ਕੱਲ੍ਹ ਦੇ ਆਏ ਸਵੇਰ ਦੇ।
ਕਿਆ ਮੌਜਾਂ ਲਾਈਆਂ, ਧੰਨ ਆ ਤੁਸੀਂ, ਧੰਨ ਆ ਤੁਹਾਡੀ ਕਮਾਈ।
ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ।
ਹਮ।
ਹਾਂਜੀ ਮਾਤਾ ਜੀ, ਠੀਕ ਠਾਕ?
ਠੀਕ ਠਾਕ ਆ ਜੀ। ਸਾਨੂੰ ਤਾਂ ਮਹਾਰਾਜ ਦੇ ਜਨਮ ਦਿਨ, ਇਹਨਾਂ ਦੇ ਸਮਾਗਮ ਦਾ ਇੰਨਾ ਚਾਅ ਹੁੰਦਾ, ਇੰਨਾ ਚਾਅ ਹੁੰਦਾ ਹੈ, ਤੁਸੀਂ ਪੁੱਛੋ ਨਾ। ਤੁਸੀਂ ਤਨ ਮਨ ਨਿਹਾਲ ਹੋ ਜਾਂਦਾ ਦੇਖੋ ਸੰਗਤਾਂ ਨੂੰ ਦੇਖ ਕੇ, ਬਹੁਤਾ ਹੀ ਮਨ ਖੁਸ਼ ਹੁੰਦਾ ਹੈ ਦੇਖ ਕੇ ਸੱਚੇ ਪਾਤਸ਼ਾਹ ਦੀ। ਉਡੀਕਦੇ ਰਹੀਦਾ ਵੀ ਕਦੋਂ ਸਮਾਗਮ ਆਊਗਾ, ਕਦੋਂ ਅਸੀਂ ਦਰਸ਼ਨ ਕਰੀਏ, ਕਦੋਂ ਦਰਸ਼ਨ ਕਰੀਏ। ਇਹੋ ਜਿਹੇ ਮਹਾਂਪੁਰਖ ਮਿਲਣੇ ਆ ਜਿਹੜੇ ਇੰਨੇ ਇੰਨਾ ਸਾਡਾ ਉਧਾਰ ਕਰਿਆ, ਸਭ ਕੁਛ ਕਰਿਆ, ਸਾਨੂੰ ਚਰਨਾਂ ਨਾਲ ਲਾਇਆ, ਸਭ ਕੁਛ ਦਿੱਤਾ ਮਹਾਰਾਜ ਨੇ, ਕਿਸੇ ਚੀਜ਼ ਦੀ ਥੋੜ੍ਹ ਨਹੀਂ ਛੱਡੀ ਸੱਚੇ ਪਾਤਸ਼ਾਹ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ
ਆਇਆ ਪਿਰ ਤੇਰਾ।